ਹੈਲੋ ਗਾਇਸ, ਕਿੱਦਾਂ ਹੋ ਸਾਰੇ? ਉਮੀਦ ਕਰਦੇ ਹਾਂ ਕਿ ਸਾਰੇ ਚੜ੍ਹਦੀਆਂ ਕਲਾ ਵਿੱਚ ਹੋਵੋਗੇ। ਤਾਂ ਸਾਥੀਓ, ਅੱਜ ਦੀ ਇਸ ਵੀਡੀਓ 'ਚ ਆਪਾਂ ਤੁਹਾਨੂੰ ਦਰਸ਼ਨ ਮੇਲੇ ਕਰਾਵਾਂਗੇ ਸਾਡੇ ਪਿੰਡ ਤਲਵਾੜਾ ਖੁਰਦ ਵਿੱਚ ਮਨਾਏ ਜਾ ਰਹੇ ਸੰਤ ਬਾਬਾ ਗੁਰਦਿਆਲ ਸਿੰਘ ਜੀ ਦੇ ਜਨਮ ਦਿਹਾੜੇ ਦੇ, ਜੋ ਕਿ ਇਹ ਮੇਲਾ ਹਰ ਸਾਲ ਹੀ 2 ਸਤੰਬਰ ਤੋਂ ਲੈ ਕੇ 4 ਸਤੰਬਰ ਤੱਕ ਇਹ ਮੇਲਾ ਮਨਾਇਆ ਜਾਂਦਾ ਹੈ, ਜੋ ਕਿ ਗੁਰਦੁਆਰਾ ਡੇਰਾ ਮਹਾਰਾਜ ਜੰਗ ਸਿੰਘ ਪਿੰਡ ਤਲਵਾੜਾ ਖੁਰਦ ਵਿੱਚ ਹੀ ਬਹੁਤ ਹੀ ਧੂਮ-ਧਾਮ ਅਤੇ ਬੜੀ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਹੈ, ਜਿੱਥੇ ਕਿ ਬਹੁਤ ਹੀ ਵੱਡੀ ਗਿਣਤੀ 'ਚ ਸੰਗਤਾਂ ਪਹੁੰਚਦੀਆਂ ਹਨ। ਤਾਂ ਸਾਥੀਓ, ਅੱਜ ਮੇਲੇ ਦਾ ਦੂਸਰਾ ਦਿਨ ਆ, ਤਾਂ ਆਪਾਂ ਇਸ ਟਾਈਮ ਅੰਦਰ ਤੁਹਾਨੂੰ ਅੰਦਰ ਦਾ ਵਿਊ ਵਿਖਾ ਰਹੇ ਹਾਂ। ਅੰਦਰ ਪਹਿਲਾਂ ਆਪਾਂ ਸਭ ਤੋਂ ਪਹਿਲਾਂ ਮੱਥਾ ਟੇਕਿਆ ਅਤੇ ਉਸ ਤੋਂ ਬਾਅਦ ਤੁਹਾਨੂੰ ਸਾਰੇ ਮੇਲੇ ਦੇ ਦਰਸ਼ਨ ਮੇਲੇ ਕਰਾਵਾਂਗੇ। ਹਾਂ, ਤੁਹਾਡੇ ਨਾਲ ਇਹ ਰਿਕੁਐਸਟ ਹੈ ਕਿ ਜਿਹੜੇ ਵੀਰਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ, ਕਿਰਪਾ ਕਰਕੇ ਇਸ ਤਰ੍ਹਾਂ ਦੀ ਹੋਰ ਵੀਡੀਓ ਵੇਖਣ ਵਾਸਤੇ ਇਸ ਸਬਸਕ੍ਰਾਈਬ ਵਾਲੇ ਬਟਨ ਨੂੰ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਦੇ ਨਿਸ਼ਾਨ ਨੂੰ ਦੱਬ ਕੇ ਆਲ ਤੇ ਕਲਿੱਕ ਕਰੋ। ਇਸ ਦੇ ਨਾਲ ਅਸੀਂ ਜੋ ਵੀ ਵੀਡੀਓ ਅਪਲੋਡ ਕਰਾਂਗੇ, ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲੇਗਾ। ਤਾਂ ਆਓ ਆਪਾਂ ਮਾਣੀਏ ਆਨੰਦ 2025 ਵਿੱਚ ਮਨਾਏ ਜਾ ਰਹੇ ਸੰਤ ਬਾਬਾ ਗੁਰਦਿਆਲ ਸਿੰਘ ਜੀ ਦੇ ਜਨਮ ਦਿਹਾੜੇ ਤੇ ਮਨਾਏ ਜਾਣ ਵਾਲੇ 2 ਸਤੰਬਰ ਤੋਂ ਲੈ ਕੇ 4 ਸਤੰਬਰ ਤੱਕ ਜਨਮ ਦਿਹਾੜੇ ਦੇ, ਜੋ ਕਿ ਗੁਰਦੁਆਰਾ ਡੇਰਾ ਮਹਾਰਾਜ ਜੰਗ ਸਿੰਘ ਪਿੰਡ ਤਲਵਾੜਾ ਖੁਰਦ ਵਿੱਚ। ਮੱਥਾ ਟੇਕਣ ਤੋਂ ਬਾਅਦ ਹੁਣ ਆਪਾਂ ਲੰਗਰ ਛਕ ਲਿਆ ਹੈ। ਜੇਕਰ ਆਪਾਂ ਲੰਗਰ ਦੀ ਗੱਲ ਕਰੀਏ ਤਾਂ ਇੱਥੇ 24 ਘੰਟੇ 3 ਦਿਨ ਲੰਗਰ ਚਲਾਇਆ ਜਾਂਦਾ ਹੈ, ਜੋ ਕਿ ਇੱਥੋਂ ਦੇ ਸੇਵਾਦਾਰ ਬੜੀ ਹੀ ਸ਼ਰਧਾ ਅਤੇ ਬੜੀ ਭਾਵਨਾ ਨਾਲ ਤਨ, ਮਨ ਅਤੇ ਧਨ ਨਾਲ ਲੰਗਰਾਂ ਦੀ ਸੇਵਾ ਨਿਭਾਉਂਦੇ ਨੇ ਅਤੇ ਆਈਆਂ ਹੋਈਆਂ ਸੰਗਤਾਂ ਨੂੰ ਬੜੇ ਹੀ ਪਿਆਰ ਨਾਲ ਲੰਗਰ ਛਕਾਉਂਦੇ ਹਨ। ਤਾਂ ਸਾਥੀਓ, ਤੁਸੀਂ ਵੇਖ ਹੀ ਸਕਦੇ ਹੋ ਪਿੰਡ ਤਲਵਾੜਾ ਖੁਰਦ ਵਿੱਚ ਮਨਾਏ ਜਾ ਰਹੇ ਸੰਤ ਬਾਬਾ ਗੁਰਦਿਆਲ ਸਿੰਘ ਜੀ ਦੇ ਜਨਮ ਦਿਹਾੜੇ ਤੇ ਕਿਵੇਂ ਹੀ ਸੰਗਤਾਂ ਲੰਗਰ ਛਕ ਰਹੀਆਂ ਹਨ। ਤਾਂ ਆਓ ਆਪਾਂ ਕਰੀਏ ਦਰਸ਼ਨ ਮੇਲੇ 2025 ਵਿੱਚ ਮਨਾਏ ਜਾ ਰਹੇ ਸੰਤ ਬਾਬਾ ਗੁਰਦਿਆਲ ਸਿੰਘ ਜੀ ਦੇ ਜਨਮ ਦਿਹਾੜੇ ਦੇ।
ਇਸ ਵੇਰਾਂ 2025 ਵਿੱਚ ਜੇਕਰ ਆਪਾਂ ਇਸ ਵੇਰਾਂ ਮੇਲੇ ਦੀ ਗੱਲ ਕਰੀਏ ਤਾਂ ਪਹਿਲਾਂ ਦੇ ਜੋ ਮੇਲੇ ਹੁੰਦੇ ਸੀ, ਪਹਿਲਾਂ ਨਾਲੋਂ ਤੁਲਨਾ ਨਾਲੋਂ ਇਸ ਵੇਰਾਂ ਸੰਗਤ ਦੀ ਜਿਹੜੀ ਸੰਗਤ ਦਾ ਇਕੱਠ ਹੈ, ਉਹ ਪਹਿਲਾਂ ਨਾਲੋਂ ਘੱਟ ਹੈ। ਇਹਦਾ ਮੁੱਖਿਆ ਕਾਰਨ ਇਹ ਹੋ ਸਕਦਾ ਕਿ ਇਸ ਵਾਰ ਪੰਜਾਬ ਵਿੱਚ ਆਏ ਹੜ੍ਹ ਅਤੇ ਜਿਹੜਾ ਕਿ ਬੇਮੌਸਮਾ ਬਰਸਾਤ ਹੋਣ ਦੇ ਕਾਰਨ ਇੱਥੇ ਵੀ ਤਲਵਾੜਾ ਖੁਰਦ ਵਿੱਚ ਵੀ 2-3 ਦਿਨ ਪਹਿਲਾਂ ਬਹੁਤ ਹੀ ਜ਼ਿਆਦਾ ਬਰਸਾਤ ਹੋ ਗਈ ਸੀ, ਜਿਹਦੇ ਕਰਕੇ ਸਾਡਾ ਪਿੰਡ ਤਲਵਾੜਾ ਖੁਰਦ ਤਾਂ ਤਕਰੀਬਨ ਅੱਧਾ ਡੁੱਬ ਗਿਆ ਸੀ। ਅਤੇ ਇਸ ਟਾਈਮ ਤਾਂ ਚਲੋ ਬਰਸਾਤ ਟਲ ਗਈ ਹੈ, ਪਰ ਫਿਰ ਵੀ ਜੋ ਛੱਪੜ ਦੇ ਆਸੇ-ਪਾਸੇ ਹੈ, ਅਜੇ ਵੀ ਉੱਥੇ ਪਾਣੀ ਬਹੁਤ ਹੀ ਜ਼ਿਆਦਾ ਖੜ੍ਹਾ ਹੈ। ਇਹ ਕਾਰਨ ਹੋ ਸਕਦਾ ਜੋ ਪੰਜਾਬ ਵਿੱਚ ਆਇਆ ਹੜ੍ਹ ਅਤੇ ਹਰਿਆਣੇ ਦੇ ਜੋ ਘੱਗਰ ਨਦੀ ਜੋ ਨਾਲੀ ਹੈ, ਉਹਦੇ ਵਿੱਚ ਵੀ ਪਾਣੀ ਬਹੁਤ ਹੀ ਜ਼ਿਆਦਾ ਇਸ ਵੇਰਾ ਰਿਹਾ ਹੈ। ਇਹ ਕਾਰਨ ਹੋ ਸਕਦਾ ਹੈ, ਪਰ ਉਮੀਦ ਕਰਦੇ ਹਾਂ ਕਿ ਤੀਸਰੇ ਦਿਨ ਸੰਗਤ ਬਹੁਤ ਹੀ ਜ਼ਿਆਦਾ ਆਊਗੀ। ਤਾਂ ਦੂਸਰੇ ਦਿਨ ਦੀਆਂ ਤੁਸੀਂ ਤਸਵੀਰਾਂ ਵੇਖ ਰਹੇ ਹੋ, ਜੋ ਕਿ ਗੁਰਦੁਆਰਾ ਡੇਰਾ ਮਹਾਰਾਜ ਜੰਗ ਸਿੰਘ, ਪਿੰਡ ਤਲਵਾੜਾ ਖੁਰਦ, ਸਿਰਸਾ, ਹਰਿਆਣਾ।
ਤਾਂ ਝੂਲੇ ਵੀ ਲੱਗਣੇ ਸ਼ੁਰੂ ਹੋ ਗਏ ਹਨ। ਉਮੀਦ ਕਰਦੇ ਹਾਂ ਕਿ ਤੀਸਰੇ ਦਿਨ ਇੱਥੇ ਬਹੁਤ ਹੀ ਜ਼ਿਆਦਾ ਸੰਗਤਾਂ ਪਹੁੰਚਣਗੀਆਂ। ਤਾਂ ਸਾਥੀਓ, ਅੱਜ ਦੀ ਇੱਕ ਵੀਡੀਓ ਤੁਹਾਨੂੰ ਦਰਸ਼ਨ ਮੇਲੇ ਕਰਾਏ ਗੁਰਦੁਆਰਾ ਡੇਰਾ ਮਹਾਰਾਜ ਜੰਗ ਸਿੰਘ ਪਿੰਡ ਤਲਵਾੜਾ ਖੁਰਦ ਦੇ। ਇਹ ਤੁਹਾਨੂੰ ਤੀਸਰੇ ਦਿਨ ਦੀਆਂ ਵੀ ਤਸਵੀਰਾਂ ਵਿਖਾਵਾਂਗੇ। ਤਾਂ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਿਰਪਾ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਕਮੈਂਟ ਬਾਕਸ 'ਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਾਇਓ। ਤਾਂ ਅੱਜ ਦੀ ਇਸ ਵੀਡੀਓ ਨੂੰ ਆਪਾਂ ਇੱਥੇ ਸਮਾਪਤ ਕਰਨੇ ਆ। ਤਾਂ ਮਿਲਾਂਗੇ ਕਿਸੇ ਹੋਰ ਵੀਡੀਓ 'ਚ, ਉਦੋਂ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।